ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਵੈਲਫੇਅਰ ਸਭਾ ਸਰਦੂਲਗੜ੍ਹ ਵੱਲੋਂ ਬਾਬਾ ਸਾਹਿਬ ਦੇ ਬੁੱਤ ਦੀ ਸਥਾਪਨਾ ਨੂੰ ਲੈ ਕੇ ਨਗਰ ਪੰਚਾਇਤ ਪ੍ਰਧਾਨ ਨੂੰ ਦਿੱਤਾ ਮੰਗ ਪੱਤਰ। ਇਸ ਮੌਕੇ ਹਾਜ਼ਰ ਸਭਾ ਦੇ ਆਗੂਆਂ ਅਤੇ ਨਗਰ ਪੰਚਾਇਤ ਪ੍ਰਧਾਨ ਨੇ ਕੀ ਕਿਹਾ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਦਿਲੋਂ ਧੰਨਵਾਦ ਕਰਦੇ ਹਾਂ। ਇਸ ਖੁਸ਼ੀ ਦੇ ਵਿੱਚ ਇੱਕ ਜੈਕਾਰਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਾਬਾ ਭੀਮ ਰਾਓ ਦਾ।
ਜੋ ਬੋਲੇ ਤਿਸ ਬਲਿਹਾਰ। ਬਾਬਾ ਭੀਮ ਰਾਓ ਜੀ ਦੀ ਜੈ ਜੈਕਾਰ।
ਜੈ ਜੈਕਾਰ, ਜੈ ਜੈਕਾਰ।
ਹਾਂਜੀ, ਮੇਰਾ ਨਾਮ ਰਣਜੀਤ ਸਿੰਘ ਨਾਗਰਾ। ਅਸੀਂ ਬਾਬਾ ਸਾਹਿਬ ਦਾ ਸਟੈਚੂ ਲਗਾਉਣ ਬਾਰੇ ਤੇ ਪ੍ਰਧਾਨ ਜੀ ਨੂੰ ਮੰਗ ਪੱਤਰ ਦੇਣ ਆਏ ਹਾਂ, ਪਰ ਪ੍ਰਧਾਨ ਜੀ ਤੇ ਸਾਨੂੰ ਪੂਰਾ ਵਿਸ਼ਵਾਸ ਹੈ। ਅਸੀਂ ਪਹਿਲਾਂ ਕੋਈ ਪ੍ਰੋਗਰਾਮ ਕੀਤਾ ਸੀ ਮੰਡੀ ਦੇ ਵਿੱਚ, ਪ੍ਰਧਾਨ ਜੀ ਨੇ ਤਾਂ ਉੱਥੇ ਹੀ ਸਾਨੂੰ ਸਾਡੀ ਬੇਨਤੀ ਕਬੂਲ ਕਰ ਲਈ ਸੀ। ਇਹਨਾਂ ਨੇ ਉੱਥੇ ਹੀ ਅਨਾਉਂਸ ਕਰਤਾ ਸੀ ਵੀ ਜ਼ਰੂਰ ਇਹ ਕੰਮ ਹੋਣਾ ਚਾਹੀਦਾ।
ਠੀਕ ਹੈ ਜੀ।
ਜੀ ਅਸੀਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਜੋ ਸਟੈਚੂ ਲੈਣਾ ਹੈ ਸਰਦੂਲਗੜ੍ਹ ਦੇ ਵਿੱਚ, ਪਿਛਲੀ 14 ਤਰੀਕ ਨੂੰ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਬਾ ਜੀ ਦੇ ਜਨਮ ਦਿਨ ਤੇ ਇਹਨਾਂ ਨੇ ਤਾਂ ਬੋਲਤਾ ਸੀ ਵੀ ਇੱਥੇ ਸਟੈਚੂ ਲੱਗਣਾ ਚਾਹੀਦਾ ਹੈ ਤੇ ਅਸੀਂ ਅੱਜ ਇਹਨਾਂ ਦਾ ਫੇਰ ਸ਼ੁਕਰਗੁਜ਼ਾਰ ਹਾਂ। ਇਹਨਾਂ ਨੇ ਸਾਡੇ ਮੰਗ ਪੱਤਰ ਨੂੰ ਮਤਲਬ ਪ੍ਰਵਾਨ ਕੀਤਾ ਹੈ ਤੇ ਜਗ੍ਹਾ ਦਾ ਵੀ ਇਹਨਾਂ ਨੇ ਐਲਾਨ ਕਰਤਾ, ਮਤਲਬ ਕਿ ਨਿਸ਼ਚਿਤ ਜਗ੍ਹਾ ਅਸੀਂ ਦੇਖ ਕੇ ਤੇ ਸਟੈਚੂ ਜ਼ਰੂਰ ਲਵਾਉਂਗਾ। ਇਸ ਵਾਸਤੇ ਅਸੀਂ ਸਾਰੇ ਸਾਡੀ ਕਮੇਟੀ ਦੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਾਡੇ ਵਿੱਚ ਸਾਡੇ ਐਮਸੀ ਸਾਹਿਬਾਨ ਅਤੇ ਜਸਵੀਰ ਸਿੰਘ ਜੀ ਅਤੇ ਰਣਜੀਤ ਸਿੰਘ ਨਾਗਰਾ ਜੀ, ਇਹ ਸਾਰੇ ਚੇਅਰਮੈਨ ਹੈ, ਇਹ ਆਏ ਹੈ। ਅਸੀਂ ਐਸਡੀਐਮ ਸਾਹਿਬ ਨਾਲ ਇਹਨਾਂ ਨੂੰ ਦੱਸਿਆ, ਰਾਏ ਕਰਕੇ ਜਿੱਥੇ ਸਾਨੂੰ ਚੰਗੀ ਜਗ੍ਹਾ ਲੱਗੂਗੀ, ਉੱਥੇ ਅਸੀਂ ਬਾਬਾ ਜੀ ਅੰਬੇਦਕਰ ਦਾ ਜਿਹੜਾ ਸਟੈਚੂ ਹੈ, ਮੂਰਤੀ ਹੈ, ਉਹ ਅਸੀਂ ਸਥਾਪਿਤ ਕਰਾਂਗੇ।
ਕਿੰਨੇ ਕੁ ਟਾਈਮ ਦੇ ਵਿੱਚ ਇਹ ਜਿਹੜਾ ਕੰਮ ਹੈ ਹੋ ਜਾਊਗਾ ਜੀ?
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇਹ 5-7 ਦਿਨਾਂ ਚ ਹੋ ਜੇ। ਚਲੋ ਫੇਰ ਵੀ ਜੇ ਕੋਈ ਕਾਨੂੰਨੀ ਅੜਿੱਕਾ ਆਉਂਦਾ ਹੈ, ਉਹ ਅਸੀਂ ਐਸਡੀਐਮ ਸਾਹਿਬ ਨੂੰ ਰਿਕੁਐਸਟ ਕਰਾਂਗੇ ਵੀ ਸਾਨੂੰ ਇੰਨੀ ਕੁ ਜਗ੍ਹਾ ਹੈ, ਉਹਦੀ ਪ੍ਰਵਾਨਗੀ ਦਿੱਤੀ ਜਾਵੇ।
ਠੀਕ ਹੈ ਜੀ।